ਖਾਣਾ ਨਾ ਘਰ ਲੈ ਗਏ ਆ।
ਕੀ
ਇਹ ਕੀ ਦਿੱਤੀ ਰਿਪੋਰਟ ਸਾਰੀ?
ਉਹ ਤਾਂ ਮੰਮੀ ਆ ਨਾ ਨਾਕਾ ਲੱਗਾ ਈ, ਆ ਨਾਕਾ ਲੱਗੇ ਦੇ ਸਾਹਮਣੇ ਗੋਲੀਆਂ ਮਾਰ ਕੇ ਤੇ ਲਾਗੂ ਲੰਘੀ।
ਪੁਲਿਸ ਹੋਰ ਨਹੀਂ ਆਈ, ਸਿਵਲਾਂ ਨੂੰ ਨਹੀਂ ਆਈ।
ਉਹ ਸਾਰੀ ਪੁਲਿਸ ਦੇ ਇੱਕ ਬੰਦੇ ਮਗਰ ਲੱਗੀ ਆ।
ਕਿਹੜੇ ਮਗਰ?
ਉਹ ਸਾਰੀ ਮੰਡੀ ਭੱਟ ਗਈ ਆ।
ਸ਼ਹਿਰੀ ਨੂੰ ਕਿਹਾ ਸੀ ਉਹਨੂੰ
ਸ਼ਹਿਰੀ ਨੇ ਕੁਛ ਨਹੀਂ ਕਰਨਾ, ਸ਼ਹਿਰੀ ਕੁਛ ਕੀਤਾ ਕਿ ਨਹੀਂ ਭਾਈ? ਬਟਾਲੇ 'ਚ ਕੁਛ ਕੀ ਕਰਤਾ ਉਹਨੇ? ਕੀ ਕਰ ਲਿਆ ਉਹਨੇ? ਇਹ ਉਹਦੇ ਮਗਰ ਹੀ ਜਾਂਦਾ ਰਿਹਾ ਸੀ, ਗੱਡੀਆਂ ਭਰ ਭਰ ਕੇ 100 100 200 200 ਗੱਡੀ ਲੈ।
ਮੇਰਾ ਇੱਕ ਪੁੱਤ ਵਾ, ਮੇਰੀਆਂ ਦੋ ਕੁੜੀਆਂ, ਮੇਰੀਆਂ ਦੋ ਕੁੜੀਆਂ। ਅਸੀਂ ਇਹਨੂੰ ਕਿਹਾ ਘਰੋਂ ਨਹੀਂ ਜਾਣਾ, ਵਕੀਲ ਦੇ ਨਾਲ ਗਿਆ ਇੱਥੇ ਤੇ ਉਹਦੇ ਮੂਰਤ ਸੀ ਕੋਠੀ ਦਾ, ਉੱਥੋਂ ਆਇਆ, ਇੱਥੇ ਆਣ ਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ, ਚਾਹ ਬਣਾ। ਮੈਂ ਕਿਹਾ ਚਾਹ ਬਣੀ ਆ, ਆ ਜਾ। ਮੈਂ ਚਾਰ ਫੋਨ ਲਾਏ, ਫੋਨ ਨਹੀਂ ਚੁੱਕਿਆ। ਇੱਥੋਂ ਮੁੰਡਾ ਗਿਆ ਕਿ ਚਾਚੇ ਨੂੰ ਗੋਲੀਆਂ ਮਾਰਤੀਆਂ ਕਿਸੇ ਨੇ, ਮਰ ਗਿਆ। ਇਹ ਦੁਬਈ ਤੋਂ ਆਏ ਸੀ, ਇਹ ਪੱਲੇਦਾਰੀ ਕਰਦੇ ਆ, ਡੈਰੀ ਬੱਤਰ ਕਰਦੇ, ਪੇੜ ਦਾ ਕੰਮ।
ਪੁੱਤ ਮੈਂ ਕਿੱਥੇ ਪੁੱਤ, ਮੈਨੂੰ ਮੂੰਹ ਵੇਖਣ ਦੇ ਨਹੀਂ, ਮੈਂ ਕਿੱਥੋਂ ਵੇਖਣਾ ਮੂੰਹ?
ਆ ਗੱਲ ਸੁਣ ਲੈ।
ਕਿੱਥੋਂ ਮੂੰਹ
ਲਾਡੀ ਗੱਲ ਤੇ ਸੁਣ, ਲਾਡੀ ਗੱਲ ਸੁਣ, ਲਾਡੀ।
ਗੱਲ ਸੁਣ ਉਹਨਾਂ ਦੀ।
ਓਏ ਆਪਣੇ ਨੂੰ ਪਤਾ ਵਾ ਇਹਨੂੰ ਬਾਹਰ ਦੇ। ਮੈਂ ਇੰਨਾ ਚ ਲੈਣਾ ਵਾ, ਮੇਰੇ ਕੋਲ ਕੋਈ ਕੁਛ ਨਾ। ਓਏ ਆਪਣੇ ਉਹ ਲਾਡੀ ਗੱਲ ਤੇ ਸੁਣ ਲੈ ਯਾਰ, ਇੱਧਰ ਆ। ਗੱਲ ਤੇ ਸੁਣ ਲੈ। ਜ਼ਿਆਦਾ ਭਰਾ ਹੀ ਕਰਕੇ ਗੱਲ ਕੀ ਕਰੀਏ ਕਹਿੰਦਾ ਕੀ ਕਰੀਏ ਯਾਰ? ਉਹ ਤੁਹਾਡਾ ਭਰਾ ਚੱਲ ਜੇ, ਤੁਹਾਡਾ ਮੁੰਡਾ ਚੱਲ ਜੇ, ਤੁਸੀਂ ਮੇਰਾ ਭਰਾ ਇੱਥੇ ਕੋਲ ਗੱਡੀ 'ਚ ਉਤਰਿਆ ਥੱਲੇ, ਕੋਈ ਚਾਰ ਜਣੇ ਆਏ, ਗੋਲੀਆਂ ਮਾਰ ਕੇ ਗਾਂਗੇ ਤੇ ਜਸਜੀਤ ਸਿੰਘ।
ਤੇ ਇੱਥੇ ਕਰਦੇ ਪਏ ਸੀ ਉਹ?
ਇੱਥੇ ਕੋਈ ਗੱਡੀ 'ਚ ਉਤਰੇ ਸੀ ਆ, ਵੀਰ ਹੁਣੀ ਨਾਲ ਆਇਆ ਹੋਵੇਗਾ।
ਅੱਛਾ।
ਹਾਂਜੀ, ਦੋ ਮੋਟਰਸਾਈਕਲ ਚਾਰ ਜਣੇ ਸੀ ਉਹ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਪੰਜ ਛੇ ਚੱਲੀਆਂ ਵਾ ਇੱਥੇ।
ਤੇ ਕਿੱਥੇ?
ਆਹ ਸਾਡਾ ਘਰ ਨਾਲ ਹੀ ਲੋਕਲ ਸਮਾਨ ਨਗਰ।
ਅੱਛਾ।
ਲਾਗ ਗਾੜੀ ਕਿਸੇ ਨੇ ਹੈ ਹੀ ਨਹੀਂ ਆ।
ਹਾਂ।
ਨਾ।
ਤੇ ਅੱਛਾ, ਤੇ ਇਹ ਕਿੱਥੋਂ ਆਏ ਸੀ?
ਇਹ ਇੱਥੇ ਘੁੰਮ ਫਿਰ ਕੇ ਆਏ, ਮਾੜੇ ਨਾਲ ਗਿਆ ਸੀ ਉਹਦੇ ਮੁੰਡੇ ਵਾਲ ਕੇ ਯਾਰ।
ਕੀ ਕੰਮ ਕਰਦੇ ਪਰਿਵਾਰ?
ਕੰਮ ਪੇਂਟ ਦਾ ਕੰਮ ਕਰਦਾ ਜੋ।
ਤੇ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਆਪਾਂ ਤਿੰਨ ਬ੍ਰਦਰ ਆ ਤੇ ਇੱਕ ਡੈਡੀ ਫੌਜੀ ਆ ਆਰਮੀ 'ਚ।
ਹਾਂ, ਹੁਣੇ ਇਤਲਾਹ ਮਿਲੀ ਸੀ ਕਿ ਇੱਥੇ ਕੋਈ ਡਿੰਪੀ ਚੀਮੇ ਨਾਂ ਦਾ ਮੁੰਡਾ ਸੁਖਜੀਤ ਸਿੰਘ, ਉਹਨੂੰ ਕੋਈ ਅਣਪਛਾਤੇ ਵਿਅਕਤੀ ਗੋਲੀ ਮਾਰ ਗਏ ਨੇ। ਮੌਕੇ ਤੇ ਪਹੁੰਚੇ ਹਾਂ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ੀਅਲ ਤੋਂ ਲੋਕ ਦੱਸਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਏ ਸੀ, ਚਾਰ ਜਣੇ ਸੀ, ਉਹ ਕਰਕੇ ਤੇ ਡੇਰਾ ਰੋਡ ਵੱਲ ਚਲੇ ਗਏ। ਅਸੀਂ ਟੀਮਾਂ ਲਗਾਤੀਆਂ, ਅੱਗੇ ਅਸੀਂ ਕਾਰਵਾਈ ਕਰ ਰਹੇ ਹਾਂ।
ਓਏ ਆਪਾਂ ਗਰੁੱਪ ਰੱਖਾਂਗੇ ਆਪੇ ਕੋਲ ਫੇਰੀਆ ਨਾਕੇ ਲਾਉਣ ਵਾਲਾ ਨਾਕੇ ਲਾ ਨਾਕੇ ਲਾ ਯਾਰ ਇੱਥੇ।
ਕੋਈ ਨਹੀਂ ਹੈਗੀ ਇੱਥੇ ਬਾਕੀ ਇੱਥੇ ਤੇ ਜਿਹੜਾ।
ਤੇ ਕਿੰਨੇ ਖੜਿਆ ਸੀ ਨਾਲ ਇਹਨੂੰ? ਕੌਣ ਲੈ ਕੇ ਗਿਆ ਸੀ? ਮੇਰੇ ਨਿੱਕੇ ਨਿੱਕੇ ਬੱਚੇ, ਮੇਰੀਆਂ ਦੋ ਕੁੜੀਆਂ, ਮੇਰਾ ਇੱਕ ਮੁੰਡਾ, ਮੈਂ ਕਿਹਦੇ ਸਿਰ ਤੇ ਜੀਣਾ, ਮੈਨੂੰ ਦੱਸ ਦੋ। ਇਹ ਦੁਨੀਆ ਬਹੁਤ ਬਰਬਾਦ ਹੋ ਗਈ ਆ। ਇਹ ਜੱਗੂ ਭਗਵਾਨਪੁਰੀਏ ਨੇ ਮੇਰਾ ਘਰ ਖੋ ਦਿਆ ਵਾ। ਉਹ ਕੱਲਾ ਕੱਲਾ ਮਾਂ ਦਾ ਪੁੱਤ ਮਰਵਾਉਂਦਾ ਪਿਆ ਵਾ। ਇਹਨੂੰ ਦੁਨੀਆ ਤੇ
ਇਹ ਵਕੀਲ ਆ। ਇੱਧਰ ਰੱਖੋ ਗੋਲੀਆਂ।